ਖਬਰ ਚੰਡੀਗੜ੍ਹ ਤੋਂ, ਜਿੱਥੇ ਪੰਜਾਬ DGP ਸੁਰੇਸ਼ ਅਰੋੜਾ ਨੇ ਕਾਂਗਰਸੀ ਲੀਡਰਾਂ ਨੂੰ ਲੁਧਿਆਣਾ ਦੇ SP ਜਸਵਿੰਦਰ ਸਿੰਘ ਦੇ ਤਬਾਦਲੇ ਦਾ ਭਰੋਸਾ ਦਿੱਤਾ ਹੈ। ਚਿੱਟਾ ਰਾਵਣ ਸਾੜਨ ਨੂੰ ਲੈ ਕੇ ਲੁਧਿਆਣਾ ਵਿੱਚ ਹੋਈ ਝੜਪ ਦੇ ਚੱਲਦੇ ਕਾਂਗਰਸ ਨੇ ਜਸਵਿੰਦਰ ਸਿੰਘ ਸਮੇਤ 3 ਐਸਪੀਆਂ ਨੂੰ ਮੁਅੱਤਲ ਕੀਤੇ ਜਾਣ ਦੀ ਮੰਗ ਕੀਤੀ ਸੀ। ਇਸੇ ਮੰਗ ਨੂੰ ਲੈ ਕੇ ਕਾਂਗਰਸ ਪਿਛਲੇ 3 ਦਿਨਾਂ ਤੋਂ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਨਿਵਾਸ ਦੇ ਬਾਹਰ ਧਰਨੇ ਤੇ ਬੈਠੀ ਸੀ। ਮੁੱਖ ਮੰਤਰੀ ਦੇ ਵੱਲੋਂ ਮਾਮਲੇ ਦੀ ਜਾਂਚ DGP ਨੂੰ ਸੌਂਪੇ ਜਾਣ ਦੇ ਭਰੋਸੇ ਤੋਂ ਬਾਅਦ ਵੀ ਕਾਂਗਰਸੀਆਂ ਨੇ ਧਰਨਾ ਨਹੀਂ ਚੁੱਕਿਆ ਸੀ। ਅੱਜ DGP ਨੇ ਲੀਡਰਾਂ ਨੂੰ ਮੁਲਾਕਾਤ ਦੇ ਲਈ ਹੈੱਡਕੁਆਰਟਰ ਬੁਲਾਇਆ ਸੀ ਤੇ ਉਹਨਾਂ ਨੂੰ SP ਜਸਵਿੰਦਰ ਦੇ ਤਬਾਦਲੇ ਦਾ ਭਰੋਸਾ ਦਿੱਤਾ ਹੈ।
ਜੀ ਯਾਦਵਿੰਦਰ, DGP ਦੇ ਭਰੋਸੇ ਤੋਂ ਬਾਅਦ ਕਾਂਗਰਸ ਦੀ ਕੀ ਪ੍ਰਤੀਕਿਰਿਆ ਹੈ? ਕਾਂਗਰਸ ਕੀ ਧਰਨਾ ਹਟਾ ਸਕਦੀ ਹੈ?
ਦੇਖੋ, ਕਾਂਗਰਸ ਦੀ ਮੰਗ ਸੀ ਇਹ। ਪਹਿਲਾਂ ਕਾਂਗਰਸ ਸਸਪੈਂਸ਼ਨ ਦੀ ਮੰਗ ਕਰ ਰਹੀ ਸੀ, ਫਿਰ transfer ਤੇ ਵੀ ਆ ਗਈ ਸੀ। ਹੁਣ DGP ਨੇ ਭਰੋਸਾ ਦਿੱਤਾ ਹੈਗਾ transfer ਦਾ। ਦੇਖੋ, ਕਾਂਗਰਸ ਦੀ ਲੀਡਰਸ਼ਿਪ ਇਹਦੇ ਤੇ ਵਿਚਾਰ ਚਰਚਾ ਕਰੇਗੀ। ਇਸ ਤੋਂ ਪਹਿਲਾਂ ਕਾਂਗਰਸ ਐਲਾਨ ਕਰ ਚੁੱਕੀ ਹੈ ਕਿ ਪ੍ਰਧਾਨ ਮੰਤਰੀ ਮੋਦੀ ਦੇ ਲੁਧਿਆਣਾ ਆਉਣ ਦੇ ਉੱਤੇ ਉੱਥੇ ਵੀ ਚਿੱਟਾ ਰਾਵਣ ਫੂਕਿਆ ਜਾਏਗਾ। ਤਾਂ ਦੇਖੋ, ਕਾਂਗਰਸ ਦੀ ਵਿਚਾਰ ਚਰਚਾ ਹੋਏਗੀ। ਫਿਲਹਾਲ ਸਿਰਫ ਭਰੋਸਾ ਦਿੱਤਾ, transfer ਨਹੀਂ ਹੋਈ ਹੈ। transfer ਤੇ ਹੀ ਕਾਂਗਰਸ ਮੰਨ ਜਾਂਦੀ ਹੈ ਜਾਂ ਕਾਂਗਰਸ ਦੀਆਂ ਹੋਰ ਮੰਗਾਂ ਨੇ, ਇਹ ਕਾਂਗਰਸ ਦੀ ਮੈਨੂੰ ਲੱਗਦਾ ਮੀਟਿੰਗ ਹੋਣ ਤੋਂ ਬਾਅਦ ਹੀ ਪਤਾ ਚੱਲੇਗਾ, ਕਿਉਂਕਿ ਪੂਰੀ ਦੀ ਪੂਰੀ ਲੀਡਰਸ਼ਿਪ ਇਸ ਮਸਲੇ ਤੇ ਵਿਚਾਰ ਚਰਚਾ ਕਰਨ ਤੋਂ ਬਾਅਦ ਹੀ ਫੈਸਲਾ ਲਏਗੀ। ਫਿਲਹਾਲ ਕਾਂਗਰਸ ਦਾ ਧਰਨਾ ਜਾਰੀ ਹੈ।
ਜੀ ਯਾਦਵਿੰਦਰ, ਬਹੁਤ ਧੰਨਵਾਦ ਇਸ ਜਾਣਕਾਰੀ ਲਈ।